ਮਰੀਏ ਤੁੰ ਤੁੰ ਸੱਤਰਾ ਮਾਰੇ ਮਰੀਏ ਆਪਾ ਮੁਰੇ ਮਰੀਏ ਮਰ ਅਕਾਤਰਾ ਸਵਰੀਏ ਹੁੰਜੋ ਸਦਾ ਮਾਰੇ ਪਛਾ ਰੀਆ ਤੁਝੋ ਕਰਿਓ ਰਖ្សា ਰਖ ਲੈਓ ਮੈ ਰਖਨਾਰੇ ਸਾਹਿਬ ਸੰਤ ਸੁਨਾਏ ਪਿਆਰੇ ਨੀਰਬੰਦ ਦੁਸ਼ਤਨ ਕੇ ਹੰਤਾ ਗਮੋਹ ਪੂਰੀ ਤੂਦਸ ਹਾਲ ਪੜੇ ਬ੍ਰਹਮਾ ਬਪ ਧਰਾ ਮਾਰੇ ਜੀਉ ਅਸਾ ਸਗਲੇ ਕਾਲ ਕਾ ਕੀਆ ਤਮਾਸ਼ਾ ਜਮਨ ਕਾਲ ਜੋਗੀ ਸਭ ਕੀਓ ਬੇਜ ਰਾਜ ਬੰਮਾਇਥਿਓ ਨਮਸਕਾਰ ਹੈ ਤਾਹੀਂ ਹਵਾਰਾ ਦੇਵ ਦੇ ਦਇਆ ਸੰਨ ਪਟਾਇਓ सोई गुरु समझयो हमारा नमस्कार तसीं तो मारी रतन गोजब गुण सुख दियो रतन कोपल मोह वद कीयो गट गट के अंतर की जान नत्र भले पूरे की पीर पहचानत असतुल्ला सप्पा कृपा दृष्टि कर फूला सुख पाए साधन के सुखी गट गट के पंचपत की जानै